ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਚੋਣ ਹਾਰਨ ਤੋਂ ਬਾਅਦ ਕਹਿੰਦੇ ਜੀ ਐਂ ਲੱਗਦਾ ਜਿਵੇਂ ਉਹਨਾਂ ਦਾ ਦਿਮਾਗ ਖਿਲ ਗਿਆ। ਯਾਨੀ ਵਿਕਰਮ ਸਿੰਘ ਮਜੀਠੀਆ ਦੇ ਸਿਰ ਤੇ ਸਾਰਾ ਕੁਝ ਸੜ ਦਿੱਤਾ। ਚੋਣ ਕੱਲ ਕਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ ਪਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਆਪਣੇ ਹੀ ਸਾਲੇ ਨੂੰ ਗਾਲ੍ਹਾਂ ਕੱਢ ਰਹੇ ਨੇ। ਕਿਉਂ? ਕਿਉਂਕਿ ਵਿਕਰਮ ਸਿੰਘ ਮਜੀਠੀਆ ਦਾ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੀ ਪੱਟੀ ਮਿਸ ਜੋ ਹੋਈ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਏ ਨੂੰ ਭਾਵੇਂ ਕਹਿੰਦੇ ਜੀ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨੂੰ ਬੰਦ ਕੀਤਾ ਪਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਕਹਿੰਦੇ ਜੀ ਉਹ ਨਸ਼ਿਆਂ ਦਾ ਤਸਕਰ ਚਿੱਟੇ ਦਾ ਸਮਗਲਰ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਇਹੋੀ ਗੱਲ ਲੋਕਾਂ ਨੇ ਸਮਝੀ ਪਰ ਇਹਦਾ ਅਸਰ ਕਿਹਦੇ ਤੇ ਪੈ ਗਿਆ ਪੰਜਾਬ ਦੇ ਲੋਕਾਂ ਪ੍ਰਤੀ ਜੋ ਵਿਕਰਮ ਸਿੰਘ ਮਜੀਠੀਏ ਨੇ ਕੀਤਾ ਉਹ ਸੁਖਵੀਰ ਸਿੰਘ ਬਾਦਲ ਤੇ ਕਿਉਂ ਪੈ ਗਿਆ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿਉਂਕਿ ਪੰਜਾਬ ਦੇ ਅੰਦਰ ਕੱਲ ਜਿਹੜਾ ਹਰਮੀਤ ਸਿੰਘ ਸੰਧੂ ਉਹ ਚੋਣ ਕਰਨ ਧਰਮ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਚੁੱਕੇ ਸੀ ਔਰ ਉਸ ਤੋਂ ਬਾਅਦ ਅਕਾਲੀ ਦਲ ਕਹਿੰਦੇ ਜੀ ਕਿ ਕਿੱਕਰੀਆਂ ਪਾ ਰਿਹਾ ਹੈ ਸੁਖਵੀਰ ਸਿੰਘ ਬਾਦਲ ਹੈ ਜਿਹੜੇ ਇਹਨਾਂ ਦਾ ਦਿਮਾਗ ਸੈਂਟਰ ਦੇ ਵਿੱਚ ਨਹੀਂ ਰਿਹਾ ਕਿਉਂਕਿ ਕੱਲ ਬਹੁਤ ਵੱਡਾ ਧੱਕਾ ਪਰਨਤਾਰਨ ਦੀ ਚੋਣ ਨੂੰ ਲੈ ਕੇ ਲੱਗੇ ਇਹ ਖਬਰ ਹੈ ਜਿਹੜੀ ਇਹਨੇ ਪੂਰੇ ਪੰਜਾਬ ਦੇ ਵਿੱਚ ਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਕਿਉਂਕਿ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰਤਾ ਹੈ ਗਈ ਹੈ ਪਰ ਆ ਜਾ ਕਾਲੀ ਦਲ ਨੂੰ ਵੀ ਇਹ ਗੱਲ ਮੰਨਣੀ ਪੈ ਗਈ ਹੈ ਕਿ ਵਿਕਰਮ ਸਿੰਘ ਮਜੀਠੀਆ ਦਾ ਕਰਕੇ ਪੰਜਾਬ ਦੇ ਲੋਕ ਸਾਨੂੰ ਐਕਸੈਪਟ ਨਹੀਂ ਕਰ ਰਹੇ ਅਤੇ ਦੂਜੇ ਪਾਸੇ ਜੀ ਇਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਉਹ ਤੁਹਾਡੇ ਨਾਲ ਅੱਜ ਸਾਂਝੀ ਕਰਦੰਨੇ ਆ ਕਿ ਪੰਜਾਬ ਦੇ ਲੋਕਾਂ ਨੇ ਅਕਸਰ ਵਿਕਰਮ ਸਿੰਘ ਮਜੀਠੀਆ ਦੇ ਕਰਕੇ ਹੀ ਹਰਾਏ ਜਾਂ ਮਾਮਲਾ ਕੁਛ ਹੋਰ ਹੈ। ਯਾਨੀ ਕਾလီਦਾਨ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਪ੍ਰਤੀ ਜਾਂ ਪੰਜਾਬ ਦੇ ਪ੍ਰਸ਼ਾਸਨ ਪ੍ਰਤੀ ਕਈ ਵਾਰ ਧਮਕੀਆਂ ਦਿੱਤੀਆਂ ਨੇ ਇਹ ਪੂਰੇ ਪੰਜਾਬ ਨੇ ਸੁਣ ਵੀ ਲਈਆਂ ਸੀ। ਪਰ ਹੁਣ ਇਹਨਾਂ ਦੇ ਇਫੈਕਟ ਕੀ ਪੈ ਗਏ ਨੇ ਔਰ ਸੁਖਵੀਰ ਸਿੰਘ ਬਾਦਲ ਵਿਕਰਮ ਮਜੀਠੀਆ ਨੂੰ ਕੀ ਕੋਸ ਰਹੇ ਨੇ? ਇਹ ਖਬਰ ਸਾਂਝੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਖਬਰ ਦਿਖਾਉਣੀ ਚਾਹੂੰਗਾ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਸੀਨੀਅਰ ਨੇਤਾ ਨੇ ਪਰ ਅਕਸਰ ਹਾਰਨ ਤੋਂ ਬਾਅਦ ਕਹਿੰਦੇ ਜੀ ਅਫਸੋਸ ਹੁੰਦਾ ਪਰ ਇਹ ਕਿੱਕੜੀਆਂ ਕਿਉਂ ਪਾ ਰਹੇ ਨੇ ਖੁਸ਼ੀ ਕਿਉਂ ਮਨਾ ਰਹੇ ਨੇ ਸੁਣੋ ਯਾਰ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਬਾਕੀ ਧਿਰਾਂ ਦੀ ਵੀ ਸਾਂਝੀ ਕਰਾਂਗੇ ਕਿ ਮਾਮਲੇ ਕੀ ਹੋਏ ਨੇ ਸੁਣੋ ਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਵਾਦੀ ਮਾਰੀ ਹੈ ਆਮ ਆਦਮੀ ਪਾਰਟੀ ਦੀ ਜਿੱਤ ਦੇ ਕੀ ਕਾਰਨ ਰਹੇ ਕਿਉਂ ਕਾਂਗਰਸ ਐਨੀ ਪਛੜ ਗਈ ਚੌਥੇ ਨੰਬਰ ਤੇ ਤੇ ਬੀਜੇਪੀ ਦਾ ਉਹੀ ਨੰਬਰ ਪਰਕਰਾਰਾ ਅਕਾਲੀ ਕਿਵੇਂ ਰਾਈਸ ਹੋਏ ਇਹ ਸਾਰੇ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਬਾਈ ਨਵਰੀਤ ਨੇ ਤੇ ਪ੍ਰੋਫੈਸਰ ਹਰਜੇਸ਼ਵਰਪਾਲ ਸਿੰਘ ਜੀ ਨੇ ਗੱਲਬਾਤ ਕਰਦੇ ਆ ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਵੀ ਇਹ ਚੋਣ ਤੇ ਇਸ ਸਾਰੀ ਚੋਣ ਤੇ ਵਿਸ਼ਲੇਸ਼ਣ ਕੀਤਾ ਸੀ ਤੇ ਨੰਬਰ ਵੀ ਉਹੀ ਆਏ ਜਿਹੜੇ ਇਹਨਾਂ ਨੇ ਦੱਸੇ ਸੀ ਪ੍ਰੋਫੈਸਰ ਸਾਹਿਬ ਸਭ ਤੋਂ ਪਹਿਲਾਂ ਮੁਬਾਰਕਾਂ ਦਉਣੀ ਪਵਿੱਖਾਣੀਆਂ ਬਹੁਤ ਸਹੀ ਹੋਰੀਆਂ ਚ ਕੱਲ ਅ ਧੰਨਵਾਦ ਬਹੁਤ ਬਹੁਤ ਚਕਰੀਆਂ ਸਾਰੀ ਟੀਮ ਦਾ ਜਿਹੜਾ ਹੈਗਾ ਜੁਆਇੰਟ ਵਰਕ ਹੀ ਹੈਗਾ ਤੇ ਸਾਰਿਆਂ ਨੇ ਆਪਾਂ ਜਿਹੜੀ ਮਿਹਨਤ ਕੀਤੀ ਹੈਗੀ ਉਹ ਕਰਕੇ ਹੋਇਆ ਹੈਗਾ ਪਰ ਹਬ ਸਭ ਤੋਂ ਪਹਿਲਾਂ ਮੈਂ ਪੁੱਛੂਗਾ ਕਿ ਆਮ ਆਦਮੀ ਪਾਰਟੀ ਜਿੱਤੀ ਤਾਂ ਜਿੱਤੀ ਕਿਵੇਂ ਕੀ ਕਾਰਨ ਹੈ ਕੀ ਫੈਕਟਰ ਸੀ ਆਮ ਆਦਮੀ ਪਾਰਟੀ ਦੇ ਜਦ ਕਿ ਕਾਲੀ ਬਹੁਤ ਪ੍ਰਾਈਸ ਕਰਦੇ ਸੀ ਸਿਸ ਇੱਕ ਔਰ ਲੱਗਦਾ ਕਿ ਕੱਲ ਨੂੰ ਉੱਪਰ ਆ ਜਾਣਗੇ ਪਰ ਆਮ ਆਦਮੀ ਪਾਰਟੀ ਕਿਵੇਂ ਬਾਜ਼ੀ ਮਾਰੀ ਤਾਂ ਰ ਕੋਈ ਇਹਨਾਂ ਬਾਈਲੈਕਸ਼ਨ ਜਿਹੜੇ ਹੈਗੇ ਆਪਾਂ ਨੂੰ ਵੈਸੇ ਪੰਜਾਬ ਦਾ ਇਤਿਹਾਸ ਹੀ ਦੱਸ ਦਿਆ ਹੈ ਕਿ ਬਾਈਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਰੋਲਿੰਗ ਪਾਰਟੀ ਲੱਗੀ ਹੈ ਉਹਨੂੰ ਐਡਵਾਂਟੇਜ ਹੁੰਦਾ ਐਡਵਾਂਟੇਜ ਦੇ ਬਹੁਤ ਸਾਰੇ ਕਾਰਨ ਹਨ ਉਰੇ ਕੋਲ ਸਰਕਾਰੀ ਮਸ਼ੀਨਰੀ ਹੁੰਦੀ ਹੈ ਉਹਦਾ ਦਬਦਬਾ ਹੁੰਦਾ ਤੇ ਲੋਕਾਂ ਦਾ ਵੀ ਨਾ ਪੰਜਾਬ ਦੇ ਵਿੱਚ ਪਿਛਲੇ ਵੀ 25 ਸਾਲ ਦੇ ਵਿੱਚ ਇੱਕ ਮਨ ਬਣ ਚੁੱਕਿਆ ਹੈ ਕਿ ਯਾਰ ਸਰਕਾਰ ਨੂੰ ਹੀ ਵੋਟਾਂ ਪਾ ਦੇਣੀਆਂ ਚਾਹੀਦੀਆਂ ਹੈ ਕਿਉਂਕਿ ਸਰਕਾਰ ਦਾ ਕੰਮ ਤਾਂ ਆਪਾਂ ਇੰਨਾ ਤੋਂ ਹੀ ਲੈਣੇ ਹੈ ਤੋ ਇਹ ਇਹ ਤਾਂ ਕੁਛ ਜਿਹੇ ਜਨਰਲ ਫੈਕਟਰ ਸੀਗੇ ਇਸ ਤੋਂ ਇਲਾਵਾ ਇਹ ਇਲੈਕਸ਼ਨ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨਾਲ ਜਿਹੜਾ ਕੈਂਡੀਡੇਟ ਸੀਗਾ ਉਹ ਕਾਲੀ ਦਲ ਤੋਂ ਜਿਹੜਾ ਤਿੰਨ ਵਾਰ ਪਹਿਲਾਂ ਐਮਐਲਏ ਬਣ ਚੁੱਕੇ ਸੀਗੇ ਇੱਕ ਵਾਰ ਜਿਆਦਾ ਦੋ ਵਾਰ ਕਾਲੀ ਦਲ ਤੋਂ ਆਰਪੀ ਸਿੰਘ ਸੰਤੂ ਜਿਹਨਾਂ ਦਾ ਲੋਕਲ ਆਧਾਰ ਵੀ ਆ ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਅਕਸ ਵੀਤਰ ਹੈਗਾ ਉਹ ਕੰਪੈਰੀਟਿਵਲੀ ਜੇਕਰ ਠੀਕ ਸੀਗਾ ਤਾਂ ਸੁਣ ਲਿਆ ਪੰਜਾਬ ਵਾਲਿਓ ਜਿਵੇਂ ਕਿ ਮੌਜੂਦਾ ਸਰਕਾਰ ਮੌਜੂਦਾ ਜਿਹੜੀ ਸਰਕਾਰ ਹੈ ਨਾ ਕਹਿੰਦੇ ਜੀ ਇਹਨਾਂ ਕੋਲ ਮਸ਼ੀਨਰੀ ਹੁੰਦੀ ਆ ਉਹਨਾਂ ਦਾ ਦਬਦਬਾ ਹੁੰਦਾ ਹੈ ਬਾਕੀ ਚੰਗੇ ਕੰਮ ਕੀਤੇ ਨੇ ਅਸ ਕਰਕੇ ਤਰਨਤਨ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੇਸ਼ਿੰਦਰ ਸੰਧੂ ਨੂੰ ਜਿਤਾ ਦਿੱਤਾ ਹੁਣ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ ਕੋਈ ਵੀ ਹੋਵੇ ਜਿਹੜੇ ਬੰਦੇ ਕਰਕੇ ਆਪਣਾ ਖਰਾਬ ਹੁੰਦਾ ਉਹਦੇ ਸਿਰ ਤੇ ਦਾ ਬੰਦਾ ਗੱਲ ਫਿੱਟੂ ਆ ਪਰ ਇੱਕ ਪਾਸੇ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਉਹੀ ਸਾਮੀ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਤੁਹਾਨੂੰ ਜਿਹੜੇ ਅਫੈਕਟ ਨੇ ਉਹੀ ਦੱਸਣੇ ਆ ਕਿ ਇਹਨਾਂ ਦੀ ਹਾਰ ਕਿਉਂ ਹੋਈ ਏ ਸੁਖਵੀਰ ਸਿੰਘ ਬਾਦਲ ਨੇ ਬੜਾ ਜੋਰ ਲਾਇਆ ਹੜ੍ਹਾਂ ਦੇ ਵਿੱਚ ਉਹਨੇ ਪੈਸੇ ਵੀ ਵੰਡੇ ਬਹੁਤ ਸਾਰਾ ਡੀਜ਼ਲ ਵੰਡਿਆ ਬੀਜ ਵੰਡ ਦਿੱਤਾ ਕਿਸਾਨਾਂ ਨੂੰ ਬਹੁਤ ਸਾਰੇ ਲੋਕਾਂ ਨੂੰ ਜਾਨੀ ਹਮਦਰਦੀ ਜਤਾਈ ਪਰ ਪੰਜਾਬ ਦੇ ਲੋਕ ਫੇਰ ਵੀ ਅਕਾਲੀ ਦਲ ਦੇ ਪਿੱਛੇ ਕਿਉਂ ਨਹੀਂ ਲੱਗੇ ਵਜ੍ਹਾ ਕੀ ਹੈ ਦੇਖੋ ਜੀ ਪਹਿਲੇ ਇਫੈਕਟ ਤੇ ਆਉਣੇ ਆ ਪੰਜਾਬ ਦੇ ਅੰਦਰ ਸਭ ਤੋਂ ਵੱਡੇ ਪੱਧਰ ਦੇ ਉੱਤੇ ਵੇਦਵੀਆਂ ਕਿਹਨੇ ਕਰਵਾਈਆਂ ਸੀ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਲੋਕ ਹਲੇ ਵੀ ਕਾਇਮ ਨੇ ਉਸੇ ਗੱਲ ਤੇੜੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸੁਖਬੀਰ ਸਿੰਘ ਬਾਦਲ ਨੇ ਔਰ ਦੂਜੇ ਪਾਸੇ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਕਿਨੇ ਚਲਵਾਈ ਸੀ ਸੁਖਬੀਰ ਸਿੰਘ ਬਾਦਲ ਨੇ ਉਹਦੀ ਮੁਆਫੀ ਕਿਨੇ ਮੰਗੀ ਸੀ ਸੁਖਬੀਰ ਸਿੰਘ ਬਾਦਲ ਨੇ ਤਾਂ ਫੇਰ ਜਦੋਂ ਇਨਾ ਕੁ ਛੋਣ ਦੇ ਬਾਵਜੂਦ ਵੀ ਅਕਾਲੀ ਦਲ ਪੰਜਾਬ ਦਾ ਕੁਝ ਵੀ ਨਹੀਂ ਸਵਾਰ ਸਕਿਆ ਅਸਰ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਤਰਨ ਤਰਨ ਦੀ ਚੋਣ ਦੇ ਵਿੱਚ ਖੜਾ ਕੇ ਰੱਖ ਦਿੱਤਾ ਯਾਨੀ ਪਿੱਛੇ ਰੱਖ ਦਿੱਤਾ ਬੇਤਰਮੇਂ ਸੀ ਇਹ ਮਜੀਠੀਆ ਜੀਨੂੰ ਚਿੱਟੇ ਦਾ ਤਸਕਰ ਹੀ ਨਹੀਂ ਬਲਕਿ ਪੰਜਾਬ ਦੀ ਨੌਜਵਾਨੀ ਦਾ ਕਾਤਲ ਵੀ ਕਿਹਾ ਜਾ ਰਿਹਾ ਹੈ ਕਈ ਵਾਰ ਇਹਨਾਂ ਨੇ ਧਮਕੀਆਂ ਦਿੱਤੀਆਂ ਸ਼ਰਅਹਮ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਪ੍ਰਸ਼ਾਸਨ ਨੂੰ ਤਾਂ ਪੰਜਾਬ ਦੇ ਲੋਕ ਉਸੇ ਖਬਰ ਦੇ ਨਾਲ ਇਹ ਗੱਲ ਸਮਝ ਚੁੱਕੇ ਸੀ ਤੇ ਭਾਈ ਜੇਕਰ ਇਹਨਾਂ ਦੀ ਸੱਤਾ ਆਉਂਦੀ ਹੈ ਜਾਂ ਇਹਨਾਂ ਨੂੰ ਅਸੀਂ ਸੱਤਾ ਧਿਰ ਦੇ ਵਿੱਚ ਰੱਖ ਕੇ ਆਉਨੇ ਆ ਤਾਂ ਕੱਲ ਨੂੰ ਸਾਡੇ ਨਾਲ ਕੀ ਹੋਣਾ ਇਹਦਾ ਕੋਈ ਅੰਦਾਜ਼ਾ ਨਹੀਂ ਹੈ ਕਿਉਂਕਿ ਜਿਹੜੇ ਲੋਕ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਪੰਜਾਬ ਦੇ ਕਈ ਐਸਐਸਪੀ ਕੋਈ ਡੀਜੀਪੀ ਨੂੰ ਧਮਕੀ ਮੌਜੂਦਾ ਨੂੰ ਵੀ ਦੇ ਦਿੰਦੇ ਆ ਸਾਬਕਾ ਨੂੰ ਵੀ ਦੇ ਦਿੰਦੇ ਨੇ ਤਾਂ ਫੇਰ ਪੰਜਾਬ ਦੇ ਲੋਕਾਂ ਦਾ ਇਰਾਦਾ ਪਲਟ ਚੁੱਕਿਆ ਤਾਂ ਹੁਣ ਸੁਖਵੀਰ ਸਿੰਘ ਬਾਦਲ ਕਿਨੂੰ ਕੋਸ ਰਹੇ ਨੇ ਜਾਹਰ ਹੈ ਕਿ ਜਿਹੜੇ ਬੰਦੇ ਕਰਕੇ ਆਪਣੀ ਹੀਥੀ ਹੁੰਦੀ ਹੋਵੇ ਆਪਣੀ ਬਦਨਾਮੀ ਹੁੰਦੀ ਹੋਵੇ ਆਪਣੀ ਹਾਰ ਹੁੰਦੀ ਹੋਵੇ ਬੰਦਾ ਉਸੇ ਨੂੰ ਕੋਸੂ ਆ ਤਾਂ ਬਿਕਰਮ ਸਿੰਘ ਮਜੀਠੀਆ ਨਾਬਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਪਰ ਉਤੋਂ ਤੋਂ ਸੁਖਬੀਰ ਸਿੰਘ ਬਾਦਲ ਉਹਦੇ ਨਾਲ ਰਿਸ਼ਤਾ ਨਬਾਰੀ ਸੀ ਸੁਖਬੀਰ ਸਿੰਘ ਬਾਦਲ ਦੀ ਹਾਰ ਵੱਡੇ ਪੱਧਰ ਤੇ ਕਹਿ ਰਹੇ ਆ ਜੀ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੇ ਕਰਕੇ ਬਹੁਤ ਜਨਤਾ ਬਾਗਣਾ ਦੇ ਨਾਲ ਰੁੱਟ ਚੁੱਕੀ ਹੈ ਕਿਉਂਕਿ ਪਹਿਲਾਂ ਦਾ ਬੇਅਦਬੀਆਂ ਦੇ ਮਾਮਲੇ ਬਹੁਤ ਸਾਰੇ ਸਿੱਖਿਆ ਦੀ ਬਰਬਾਦੀ ਦੇ ਮਾਮਲੇ ਬਹੁਤ ਹੀ ਜ਼ਿਆਦਾ ਯਾਨੀ ਇਹ ਮਾਮਲੇ ਤੁਸੀਂ ਅਕਸਰ ਦੇਖਣ ਨੂੰ ਸਾਹਮਣੇ ਮਿਲਦੇ ਸੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲੱਗੇ ਸੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਂ ਇਹ ਲੋਕ ਹਰਾ ਦਿੱਤੇ ਨੇ ਹੁਣ ਦੂਜੇ ਪਾਸੇ ਆਜੋ ਜੀ ਕਹਿੰਦੇ ਜਿਹੜੀਆਂ ਬਾਕੀ ਤੁਰ ਹਾਰ ਗੀਆਂ ਨੇ ਉਹਨਾਂ ਨੇ ਕੀ ਫਾਇਦੇ ਕਹਿੰਦੇ ਜੀ ਸੰਦੀਪ ਸਿੰਘ ਸਣੀ ਦਾ ਭਰਾ ਮਨਦੀਪ ਸਿੰਘ ਉਹਨੂੰ ਕਹਰੇ ਸੀ ਸਿੱਖ ਪੰਥ ਦੀ ਵੋਟ ਜ਼ਿਆਦੇ ਆ ਸਿੱਖ ਪੰਥ ਉਹਨੂੰ ਨਹੀਂ ਹਰਾਉਆ ਉਹਨੂੰ ਵੋਟ ਪੈਣੀ ਆ ਤੇ ਭਾਈ ਅਮਰਪਾਲ ਸਿੰਘ ਆ ਜਿਹੜਾ ਉਹਦੇ ਕੈਂਡੀਡੇਟ ਨੂੰ ਕਹਿੰਦੇ ਜੀ ਜਿੱਥੇ ਮਿਲ ਜਾਣੀ ਆ ਪਰ ਨਹੀਂ ਕਿਉਂਕਿ ਜਿਹੜੇ ਲੋਕ ਪਰੰਪਰਣ ਦੇ ਨਹੀਂ ਉਹ ਕੰਦੇ ਸੇਖੀ ਨਹੀਂ ਬਲਕਿ ਉਹ ਪੰਜਾਬ ਹਮਦਰਦੀ ਨੇ ਕਿਉਂਕਿ ਪੰਜਾਬ ਦੀ ਸਰਕਾਰ ਨੇ ਨਥਕੀ ਨੂੰ ਪਾਈ ਐ ਨਸ਼ਿਆਂ ਤੇ ਵਿਕਰਮ ਸਿੰਘ ਮਜੀਠੀਏ ਤੇ ਇਹਨਾਂ ਬਾਦਲਾਂ ਤੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚੋਂ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਨਾ ਕੋਈ ਹੋਰ ਲੀਡਰ ਉਂਗਲ ਤੱਕ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਸੀ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਰਿਕਾਰਡ ਦੇ ਵਿੱਚ ਇਹ ਗੱਲ ਦਰਜ ਕਰਵਾਈ ਹੈ ਕਿ ਭਾਈ ਅਸੀਂ ਇਹਨਾਂ ਨੂੰ ਨੱਥ ਪਾਉਣ ਜਾਣਦੇ ਆ ਇਹ ਗੱਲ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਸਮਝ ਚੁੱਕੇ ਨੇ ਕਿ ਇਹ ਲੋਕ ਪੰਜਾਬ ਦੇ ਦੋਸ਼ੀ ਨੇ ਇਹਨਾਂ ਨੂੰ ਅਕਾਲ ਪੁਰਖ ਸਾਹਿਬ ਨੇ ਵੀ ਨਕਾਰ ਦਿੱਤਾ ਯਾਨੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਵੀ ਇਹਨਾਂ ਲੋਕਾਂ ਨੂੰ ਲਾਤ ਮਾਰੀ ਹੈ ਔਰ ਦੂਜੇ ਪਾਸੇ ਉਹਨਾਂ ਦੀਆਂ ਲੱਤਾਂ ਵਾਂਗ ਕਿ ਟੁੱਟਦੀਆਂ ਸੀ ਇਹ ਗੱਲ ਮੈਂ ਤੁਹਾਡੇ ਨਾਲ ਕੱਲ ਵੀ ਸਾਂਝੀ ਕੀਤੀ ਹੈ ਜੇਕਰ ਇਹ ਲੋਕ ਦੋਸ਼ੀ ਨਾ ਹੁੰਦੇ ਤਾਂ ਇਹਨਾਂ ਦੀ ਜਿੱਤ ਪੱਕੀ ਸੀ ਕਿਉਂ ਕਿ ਇਹ ਵੋਟ ਕਾਹਦੇ ਨਾਮ ਤੇ ਮੰਗਦੇ ਸੀ ਪੰਥ ਦੇ ਨਾਮ ਤੇ ਕੌਮ ਦੇ ਨਾਮ ਤੇ ਪਰ ਉਹੀ ਕੌਮ ਇਹਨਾਂ ਦੀ ਪਿੱਠ ਤੇ ਲੱਤ ਮਾਰ ਚੁੱਕੀ ਹੈ ਪਰ ਹੁਣ ਇਸ ਤੋਂ ਬਾਅਦ ਜਿਹੜੀ ਅਗਲੀ ਖਬਰ ਉਹ ਤੁਹਾਨੂੰ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹਨਾਂ ਦੀ ਘਰਵਾਲੀ ਹਰਸਿਮਰਤ Kaur ਬਾਦਲ ਇਹਨਾਂ ਦੋਮਾਂ ਦੇ ਪਾਉ ਉਹਦੇ ਪੂਰੇ ਪੰਜਾਬ ਦੇ ਵਿੱਚ ਉਸ ਤੇ ਤਰ੍ਹਾਂ ਦਾ ਮਚ ਜਾਣਾ ਕਿਉਂਕਿ ਖਬਰ ਹੀ ਕੁਛ ਐਸੀ ਆ ਤਾਂ ਜਿੰਨੇ ਵੀ ਭੈਣ ਭਰਾ ਨੇ ਵੀ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਵੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ